ਅੱਜ ਦਾ ਜਿਹੜਾ ਏਕਤਾ ਪਾਰਟੀ ਵੱਲੋਂ ਇੱਕ ਰੋਸ ਧਰਨਾ ਜਿਹੜਾ ਉਹ ਰੋਡ ਜਾਮ ਦਾ ਪ੍ਰੋਗਰਾਮ ਲਿਖਿਆ ਗਿਆ ਸੀਗਾ, ਕਿਉਂਕਿ ਕਪੂਰਥਲੇ ਵਿੱਚ ਕਾਫੀ ਸਮੱਸਿਆ ਜਿਹੜੀ, ਵੈਸੇ ਤਾਂ ਪੂਰੇ ਪੰਜਾਬ ਸਮੱਸਿਆ ਬਹੁਤ ਹੈਗੀਆਂ ਵਾ, ਪਰ ਹਲਕਾ ਕਪੂਰਥਲਾ ਦੇ ਵਿੱਚ ਵੀ ਜਦੋਂ 25 ਸਾਲ ਪਹਿਲਾਂ ਇੱਕ ਮੰਨਿਆ ਪਰਮੰਨਿਆ ਕਪੂਰਥਲਾ ਸੀਗਾ ਵੀ ਕਪੂਰਥਲਾ ਇੱਕ ਸੋਨੇ ਦੀ ਚਿੜੀ ਸੀਗੀ। ਲੋਕ ਉਦਾਹਰਨ ਦਿੰਦੇ ਸੀ, ਕਪੂਰਥਲੇ 'ਚ ਪਾਣੀ ਪ੍ਰੋਪਰ ਹੈ, ਸੀਵਰੇਜ ਪ੍ਰੋਪਰ ਹੈ, ਉਹ ਸਫਾਈ ਪ੍ਰੋਪਰ ਹੈ, ਇੱਥੇ ਕੋਈ ਇਹੋ ਜਿਹੀ ਲਿੰਕ ਨਹੀਂ ਸੀ ਹੈਗਾ। ਪਰ ਜਿਉਂ ਦਾ ਰਾਣਾ ਗੁਰਜੀਤ ਸਿੰਘ ਨੇ ਕਪੂਰਥਲੇ 'ਚ ਪੈਰ ਪਾਇਆ, ਉਂ ਦਾ ਮੈਂ ਸਮਝਦਾ ਕਪੂਰਥਲਾ ਡਾਊਨ ਦਾ ਡਾਊਨ ਜਿਹੜਾ ਹੁੰਦਾ ਆਇਆ। ਪਰ ਅੱਜ ਤੱਕ 25 ਸਾਲ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਿਸੇ ਗਲੀ ਦਾ ਹੱਥ ਰੱਖ ਕੇ ਕਹਿ ਦੇਵੇ ਜਾਂ ਕਿਸੇ ਸੜਕ ਦਾ ਹੱਥ ਰੱਖ ਕੇ ਕਹਿ ਦੇਵੇ ਕਿ ਆਹ ਮੈਂ ਬਣਾਈ ਆ ਜੀ, ਜਿਹੜੀ ਬਣਾਈ ਵੀ ਹੈ ਉਹ 6 ਮਹੀਨੇ ਬਾਅਦ ਟੁੱਟ ਗਈ ਹੈ। ਤੇ ਇਸ ਕਰਕੇ ਅੱਜ ਕਪੂਰਥਲੇ ਦੇ ਵਿੱਚ ਪਿਛਲੇ ਦਿਨੀ ਬਾਰਿਸ਼ਾਂ ਦੇ ਦਿਨ ਸੀਗੇ ਔਰ ਮੈਂ ਸਮਝਦਾ ਕਪੂਰਥਲੇ ਦੇ ਵਿੱਚ ਬਾਜ਼ਾਰਾਂ 'ਚ, ਸੜਕਾਂ 'ਚ, ਚੌਂਕਾਂ 'ਚ ਕੂੜੇ ਦੀ ਬਹੁਤ ਵੱਡੇ ਢੇਰ ਲੱਗੇ ਸੀਗੇ। ਉਹ ਪਾਣੀ ਜਿਹੜਾ ਉਹ ਸੀਵਰੇਜ ਅਟੈਚ ਹੋ ਗਿਆ ਸੀਗਾ, ਉਹਦੇ ਨਾਲ ਕਪੂਰਥਲੇ ਤਿੰਨ ਚਾਰ ਪੰਜ ਮੌਤਾਂ ਜਿਹੜੀਆਂ ਕਪੂਰਥਲੇ 'ਚ ਹੋਈਆਂ, ਪਰ ਉਹਨਾਂ ਪਰਿਵਾਰਾਂ ਨੂੰ ਕੋਈ ਨਹੀਂ ਮਿਲਿਆ, ਨਾ ਪਰਿਵਾਰਾਂ ਕੋਲ ਕਿਸੇ ਨੇ ਦੁੱਖ ਦਾ ਜ਼ਾਹਰਾ ਕੀਤਾ। ਪਰ ਜੇ ਰਾਣਾ ਗੁਰਜੀਤ ਸਿੰਘ ਅੱਜ ਐਮਐਲਏ ਖੁਦ ਵਾ, ਮੇਅਰ ਇਹਦਾ ਵਾ, ਐਮਸੀ ਇਹਦੇ ਆ, ਔਰ 14 ਕਰੋੜ ਰੁਪਈਆ ਮੈਂ ਸਮਝਦਾ ਨਗਰ ਨਿਗਮ ਦੇ ਕੋਲ ਪਿਆ। ਪਹਿਲੀ ਗੱਲ ਤੇ ਕਪੂਰਥਲਾ ਨਗਰ ਨਿਗਮ ਦਾ ਅਜੇ ਕਿਸੇ ਲੇਖੇ 'ਚ ਹੀ ਹੈ ਨਹੀਂ ਸੀਗਾ, ਕਿਉਂਕਿ ਛੋਟਾ ਜਿਹਾ ਸ਼ਹਿਰ ਹੈ, ਇੱਥੇ ਨਗਰ ਕੌਂਸਲ ਬੜੀ ਮੁਸ਼ਕਲ ਚੱਲਦੀ ਸੀਗੀ। ਅੱਜ 50 ਐਮਸੀਆਂ ਦੀ ਤਨਖਾਹਾਂ ਕੱਢਣੀਆਂ ਪੈਂਦੀਆਂ, ਮੇਅਰ ਦੀ ਤਨਖਾਹ ਕੱਢਣੀ ਪੈਂਦੀ ਹੈ, ਕਮਿਸ਼ਨਰ ਦੀ ਤਨਖਾਹ ਕੱਢਣੀ ਪੈਂਦੀ ਹੈ, ਪਰ ਕਪੂਰਥਲਾ ਜਿਹੜਾ ਵਾ ਉਹ ਜ਼ਮੀਨ ਵਾਂਗੂ ਡਾਊਨ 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 ਹੋਈ ਜਾਂਦਾ। ਅਸੀਂ ਪਹਿਲਾਂ ਵੀ ਮੰਗ ਕਰਦੇ ਹਾਂ, ਅਸੀਂ ਅੱਜ ਵੀ ਇਹੀ ਮੰਗ ਕਰਦੇ ਹਾਂ ਵੀ ਜੇ ਆਪਾਂ ਕਪੂਰਥਲਾ ਬਚਾਉਣਾ ਤੇ ਰਾਣਾ ਗੁਰਜੀਤ ਸਿੰਘ ਦੇ ਕੋਲੋਂ ਆਪਾਂ ਨੂੰ ਛੁਟਕਾਰਾ ਪਾਉਣਾ ਪੈਣਾ। ਜਿੰਨਾ ਚਿਕਰ ਰਾਣਾ ਗੁਰਜੀਤ ਸਿੰਘ ਇੱਥੋਂ ਚੰਡੀਗੜ੍ਹ ਨਹੀਂ ਜਾਂਦਾ, ਓਨਾ ਚਿਕਰ ਕਪੂਰਥਲੇ ਸਮੱਸਿਆ ਦਾ ਹੱਲ ਨਹੀਂ ਹੋਣਾ, ਕਿਉਂਕਿ ਅੱਜ ਏਕਤਾ ਪਾਰਟੀ ਤੇ ਕਿਸਾਨ ਯੂਨੀਅਨ ਨੇ ਇਹ ਤਹੱਈਆ ਕੀਤਾ ਪਿਆ ਵਾ ਵੀ ਕਪੂਰਥਲੇ ਨੂੰ ਸਾਫ਼ ਸੁਥਰਾ ਕਰਨ ਵਾਸਤੇ ਜਿਹੜੀ ਵੀ ਕੁਰਬਾਨੀ ਦੇਣੀ ਪਈ, ਉਹ ਅਸੀਂ ਦਿਆਂਗੇ। ਇਹ ਤਾਂ ਆ ਗਈ ਕਾਂਗਰਸ ਦੀ ਗੱਲ। ਉਹ ਦੂਜੀ
ਨਹੀਂ, ਆਉਣ ਵਾਲੇ ਟਾਈਮ 'ਚ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕੋਈ ਹੋਰ ਵੱਡਾ ਪ੍ਰੋਗਰਾਮ ਵੀ?
ਬਿਲਕੁਲ ਜੀ, ਅਸੀਂ ਅੱਜ ਹੀ ਫੈਸਲਾ ਕੀਤਾ ਵੀ ਅੱਜ ਜਿਹੜਾ ਮੰਗ ਪੱਤਰ ਦਿੱਤਾ, ਉਹਦੇ 'ਚ ਅਸੀਂ ਇਹ ਵੀ ਪਾਤਾ ਕਿ ਜੇ 15 ਦਿਨਾਂ ਦੇ ਵਿੱਚ ਵਿੱਚ ਵੀ ਕਪੂਰਥਲੇ ਸਮੱਸਿਆ ਦਾ ਹੱਲ ਨਾ ਹੋਊਗਾ, ਉਹਦੇ ਵਿੱਚ ਧੜੇ ਬਣਾ ਕੇ ਕੁਛ ਤੇ ਮੈਂ ਸਮਝਦਾ ਜਿਹੜੇ ਇੱਥੇ ਆਪ ਵਾਲੇ ਹੈਗੇ ਆ, ਜਿਹੜੇ ਆਪ ਦੇ ਧੜੇ ਬਣੇ ਪਏ ਆ, ਵੈਸੇ ਤੇ ਆਪ ਦਾ ਕਪੂਰਥਲੇ 'ਚ ਹੈ ਹੀ ਕੋਈ ਨਹੀਂਗਾ, ਸਿਰਫ ਕੁਰਸੀਆਂ ਤੇ ਬਹਿ ਕੇ ਬਿਆਨਬਾਜ਼ੀ ਕਰਦੇ ਆ। ਬਿਆਨਬਾਜ਼ੀ ਕਰਨ ਤੋਂ ਬਗੈਰ ਸਰਕਾਰ ਇਹਨਾਂ ਦੀ ਹੈ, ਰਾਣੇ ਸਰਕਾਰ ਤੇ ਹੈ ਹੀ ਨਹੀਂ ਗੀ। ਇਹ ਰਾਣੇ ਦੇ ਖਿਲਾਫ ਬਿਆਨ ਲਾਉਂਦੇ ਪਏ ਆ। ਬਿਆਨ ਲਾਉਣ ਤੋਂ ਪਹਿਲਾਂ ਸੋਚਣ ਕਿ ਮੈਨੂੰ ਕੁਰਸੀ ਮਿਲੀ ਹੈ, ਕਲਮ ਮੇਰੇ ਕੋਲ ਹੈ। ਫੇਰ ਇਹ ਜਿਹੜੇ ਆਪ ਵਾਲੇ ਤਿੰਨ ਚਾਰ ਇੱਥੇ ਹੈਗੇ ਆ, ਇਕਬਾਲ ਇੰਡੀਅਨ ਹੋ ਗਿਆ, ਬਿੱਟੂ ਹੋ ਗਿਆ, ਆਹ ਦੂਜਾ ਪਰਮੀਤ, ਆਹ ਦੂਜੇ ਤੀਜੇ ਹੋ ਗਏ, ਜਿੰਨੇ ਵੀ ਹੈਗੇ ਆ, ਇਹ ਸਾਰੇ ਹੈਗੇ ਹਵਾ ਵਾਲੇ। ਏਕਤਾ ਪਾਰਟੀ ਨੇ ਫੈਸਲਾ ਕੀਤਾ ਕਿ ਅਗਲਾ ਪ੍ਰੋਗਰਾਮ ਕਿਸਾਨ ਬੰਦੀ ਨਾਲ ਵੱਡੇ ਪੱਧਰ ਤੇ ਰਾਣਾ ਗੁਰਜੀਤ ਸਿੰਘ ਦੀ ਕੋਠੀ ਦੇ ਖੜੇ ਬਹਿਣ ਦਾ ਪ੍ਰੋਗਰਾਮ ਬਣਾਇਆ। ਔਰ ਆਪ ਦੇ ਜਿੰਨੇ ਇੱਥੇ ਇੱਕ ਦੋ ਢਾਂਚੇ ਹੈਗੇ ਆਪ ਦੇ, ਉਹਨਾਂ ਦਫ਼ਤਰਾਂ ਦੇ ਮੂਹਰੇ ਬਹਿ ਕੇ ਉਹਨਾਂ ਨੂੰ ਦੱਸਿਆ ਜਾਊਗਾ ਕਿ ਜਾਂ ਤੇ ਹੱਥ ਖੜੇ ਕਰ ਦਿਓ, ਰਾਣਾ ਗੁਰਜੀਤ ਸਿੰਘ ਹੱਥ ਖੜਾ ਕਰ ਦੇਵੇ। ਕਪੂਰਥਲੇ ਇੱਕ ਚੰਦ ਜਿਹੜਾ ਇਕੱਠਾ ਕਰਕੇ ਏਕਤਾ ਪਾਰਟੀ ਪਾਊਗੀ, ਕਿਸਾਨ ਯੂਨੀਅਨ ਪਾਊਗੀ, ਵੀ ਮੈਂ ਸਮਝਦਾ ਇਹ ਜਿਹੜੀ ਹੈ ਆਪਣੇ ਹੱਥ ਲੈਣਾ ਪਊਗਾ। ਆਹ ਸੀਵਰੇਜ ਇੰਚਾਰਜ ਹੈਗੇ ਆ ਇੱਥੇ, ਗੁਰਮੀਤ ਜੇਈ ਕੋਈ ਆਇਆ ਪਿਆ ਅੰਮ੍ਰਿਤਸਰੋਂ, ਅੱਗੇ ਸ਼ਸ਼ਾਂਕ ਭਾਟੀਆ ਨੂੰ ਮੈਂ ਸਮਝਦਾ ਵੀ ਏਕਤਾ ਪਾਰਟੀ ਨੇ ਇਕੱਠੇ ਹੋ ਕੇ ਬਰੰਗ ਲਿਫਾਫੇ ਵਾਂਗੂ ਇੱਥੋਂ ਭਜਾਇਆ ਸੀਗਾ। ਇੱਕ ਪਾਲੀ ਹੈ ਜਿਹੜਾ ਸਟਰੀਟ ਲਾਈਟ ਦਾ ਇੰਚਾਰਜ ਹੈਗਾ। ਅੱਜ ਦੇਖ ਲਓ, ਪਾਲਕੀ ਪੈਲਸ ਤੋਂ ਲੈ ਕੇ ਮਤਾਬਗੜ੍ਹ ਦੇ ਵਿੱਚ ਅੱਧੀਆਂ ਲਾਈਟਾਂ ਜਗਦੀਆਂ, ਅੱਧੀਆਂ ਬੰਦ ਹੈ, ਪਰ ਕਾਗਜ਼ਾਂ ਵਿੱਚ ਪੂਰੇ ਪਾ ਕੇ ਇਹ ਜਿਹੜਾ ਧਨ ਹੈਗਾ, ਪੈਸੇ ਜਿਹੜਾ ਉੱਥੋਂ ਨਗਰ ਨਿਗਮ ਤੋਂ ਵੀ ਮੈਂ ਸਮਝਦਾ ਸੱਪ ਬਣ ਕੇ ਬੈਠੇ ਆ। ਇਹਨਾਂ ਦੋਨਾਂ ਦੀ ਵੀ ਮੈਂ ਸਮਝਦਾ ਸਸਪੈਂਡ ਜਿਹੜਾ ਕਰਨ ਸੰਬੰਧੀ ਵੀ ਦੋ ਤਿੰਨਾਂ ਦਿਨਾਂ ਦੇ ਵਿੱਚ ਕਿਸਾਨ ਬੰਦੀ, ਏਕਤਾ ਪਾਰਟੀ ਇਕੱਠੇ ਹੋ ਕੇ ਸਿੱਧਾ ਮੈਡਮ ਨੂੰ ਮੰਗ ਪੱਤਰ ਦੇਣ ਜਾਊਗੀ ਕਿ ਤੁਹਾਡੇ ਦਫ਼ਤਰ ਦੇ ਵਿੱਚ ਜਿਹੜੇ ਰਾਣੇ ਦੇ ਚਮਚੇ ਬਣੇ ਫਿਰਦੇ ਆ ਜਾਂ ਰਾਣੇ ਦੀਆਂ ਜਿਹੜੀਆਂ ਕਹਿਣ ਤੇ ਹੋਦੀਆਂ ਬਣਾਉਂਦੇ ਆ, ਇਹਨਾਂ ਨੂੰ ਤੁਰੰਤ ਜਿਹੜਾ ਜਾਂ ਬਦਲਿਆ ਜਾਵੇ ਤੇ ਜਾਂ ਇਹਨਾਂ ਨੂੰ ਜਿਹੜਾ ਸਸਪੈਂਡ ਕੀਤਾ ਜਾਵੇ। ਅਗਲਾ ਪ੍ਰੋਗਰਾਮ ਸਾਡਾ ਜਿਹੜਾ ਪਾਲੀ ਦੇ ਖਿਲਾਫ ਤੇ ਗੁਰਮੀਤ ਜੇਈ ਦੇ ਖਿਲਾਫ ਹੋਊਗਾ ਵੀ ਇਹ ਦੋਨਾਂ ਬੰਦਿਆਂ ਨੂੰ ਸਸਪੈਂਡ ਕਰਾ ਕੇ ਇੱਥੋਂ ਤੋਰਿਆ ਜਾਵੇ। ਮੈਂ ਇੱਕ ਮੈਡਮ ਕਮਿਸ਼ਨਰ ਨੂੰ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਕੰਮ ਬਹੁਤ ਵਧੀਆ ਵਾ, ਤੁਹਾਡੇ ਸਦਕਾ ਮੈਂ ਸਮਝਦਾ ਕਪੂਰਥਲਾ ਸ਼ਹਿਰ ਜਿਹੜਾ ਸਾਫ਼ ਸੁਥਰਾ ਮਾੜਾ ਮੋਟਾ ਹੈਗਾ, ਵੀ ਜੇ ਆਪਣੇ ਤੁਸੀਂ ਦਫ਼ਤਰਾਂ ਦੇ ਵਿੱਚੋਂ ਗੱਦਾਰਾਂ ਨੂੰ ਨਾ ਕੱਢਿਆ, ਜਿੱਦਾਂ ਜੇਈ ਵਾ ਆਪਣੇ ਗੁਰਮੀਤ ਸਿੰਘ ਜੇਈ ਹੋ ਗਿਆ, ਪਾਲੀ ਹੋ ਗਏ, ਤੁਹਾਡੇ ਸਟਾਫ ਦੇ ਮੈਂਬਰ ਹੋਰ ਹੈਗੇ ਆ ਜਿਹੜੇ ਤੁਹਾਡੇ ਮੈਂ ਸਮਝਦਾ ਖਿਲਾਫ ਜਿੰਨੀਆਂ ਗੱਲਾਂ ਤੁਸੀਂ ਕਰਦੇ ਆ ਜਾਂ ਦਫ਼ਤਰ ਕਰਦੇ ਆ, ਉਹ ਸਿੱਧਾ ਰਾਣਾ ਗੁਰਜੀਤ ਸਿੰਘ ਕੋਲ ਵਿੱਚ ਗੱਲਾਂ ਜਾਂਦੀਆਂ। ਏਕਤਾ ਪਾਰਟੀ ਨੇ ਸਾਰਾ ਪ੍ਰੋਗਰਾਮ ਮੈਂ ਸਮਝਦਾ ਸਾਰੀ ਇਹ ਪਲੈਨਿੰਗ ਬਣਾ ਕੇ ਸਿਰਫ ਇਹ ਕੱਲ੍ਹ ਪਰਸੋਂ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਕੀਤੀ ਜਾਊਗੀ ਇਹਨਾਂ ਪ੍ਰੋਗਰਾਮਾਂ ਸੰਬੰਧੀ।
ਸ਼ਹਿਰ ਦੇ ਹਾਲਾਤ ਜਿਹੜੇ ਬਹੁਤ ਮਾੜੇ ਹੋਏ ਪਏ ਆ, ਕਿਉਂਕਿ ਜ਼ਿੰਮੇਵਾਰ ਧਿਰਾਂ ਜਿਹੜੀਆਂ ਆਪਣੀ ਜ਼ਿੰਮੇਵਾਰੀ ਨਾਲ ਕੰਮ ਨਹੀਂ ਕਰਦੀਆਂ। ਸੋ ਏਕਤਾ ਪਾਰਟੀ ਨੇ ਔਰ ਨਾਲ ਕਿਸਾਨ ਯੂਨੀਅਨ ਨੇ ਜਿਹੜਾ ਇਹ ਮੁੱਦਾ ਚੱਕਿਆ ਹੈ, ਇਹ ਇਹਨਾਂ ਦਾ ਆਪਣਾ ਨਹੀਂ ਹੈ। ਸੋ ਸ਼ਹਿਰ, ਤੁਸੀਂ ਸ਼ਹਿਰ ਦੇ ਦੁਆਲੇ ਦੁਆਲੇ ਕਿਤੇ ਵੀ ਦੇਖ ਲਓ, ਕਪੂਰਥਲਾ ਸ਼ਹਿਰ ਜਿਹੜਾ ਸਫਾਈ ਦੇ ਨਾਂ ਤੇ ਪ੍ਰਚਲਿਤ ਸੀ, ਜੇ ਹਰ ਕੋਈ ਕਹਿੰਦਾ ਸੀ ਕਪੂਰਥਲਾ ਬਹੁਤ ਸਾਫ਼ ਸੁਥਰਾ ਸ਼ਹਿਰ ਹੈ, ਉਹ ਸ਼ਹਿਰ ਜਿਹੜਾ ਉਹ ਗੰਦ ਨਾਲ ਭਰ ਚੁੱਕਾ ਹੈ। ਔਰ ਜਿਹੜੇ ਇਹਨਾਂ ਦੇ MC ਹੈ ਜਾਂ ਜ਼ਿੰਮੇਵਾਰ ਧਿਰਾਂ ਹੈ, ਉਹ ਆਰਾਮ ਨਾਲ ਆਪਣੀਆਂ ਜਿਹੜੀਆਂ ਮਿਲੀ ਇਹਨਾਂ ਨੂੰ ਜਿਹੜੀ ਆ ਗੱਦੀ ਮਿਲੀ ਹੈ, ਉਹਦਾ ਆਨੰਦ ਮਾਣ ਰਿਹਾ ਆ। ਮੈਂ ਦੇਖਦਾ ਹੁੰਦਾ ਛੋਟੇ ਛੋਟੇ ਮੇਲਿਆਂ 'ਤੇ ਜਾ ਕੇ, ਚਾਰ ਕੁ ਲੋਕਾਂ ਦੇ ਭੋਗਾਂ 'ਤੇ ਜਾ ਕੇ ਜਾਂ ਕਿਸੇ ਛੋਟੇ ਪ੍ਰੋਗਰਾਮ ਟੂਰਨਾਮੈਂਟਾਂ 'ਤੇ ਜਾ ਕੇ, ਜਦੋਂ ਇਹ ਲੋਕਾਂ ਨੂੰ ਜੱਫੀਆਂ ਪਾਉਂਦੇ ਆ, ਜਦੋਂ ਲੋਕਾਂ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਜਦੋਂ ਫੇਸਬੁੱਕ 'ਤੇ ਪਾਉਂਦੇ ਆ, ਉਦੋਂ ਬੜਾ ਸ਼ਰਮ ਆਉਂਦੀ ਹੈ ਕਿ ਕਿਹੜੇ ਕੰਮ ਨੂੰ ਇਹ ਬਿਠਾਏ ਸੀ, ਇਹਨਾਂ ਕੰਮਾਂ ਨੂੰ ਬਿਠਾਏ ਸੀ। ਸ਼ਹਿਰ ਜਿਹੜਾ ਗੰਦ ਨਾਲ ਭਰਿਆ ਪਿਆ ਹੈ। 14 ਕਰੋੜ ਰੁਪਇਆ ਜਿਹੜਾ ਕਪੂਰਥਲੇ ਸ਼ਹਿਰ ਨੂੰ ਆ ਚੁੱਕਾ ਹੈ, ਉਹ ਕਿੱਥੇ ਜਾਊਗਾ? ਪਿਛਲੇ 25 ਸਾਲਾਂ ਤੋਂ ਜਿਹੜਾ ਕੂੜੇ ਦਾ ਆ ਕੋਈ ਪ੍ਰਬੰਧ ਨਹੀਂ ਹੋ ਸਕਿਆ, ਕੋਈ ਡੰਪ, ਕੋਈ ਜ਼ਮੀਨ ਲੈ ਕੇ ਕੂੜੇ ਲਈ ਜਿਹੜਾ ਪ੍ਰਬੰਧ ਨਹੀਂ ਕਰ ਸਕੇ, ਕਿਉਂਕਿ ਇਹ ਲੋਕ ਜ਼ਿੰਮੇਵਾਰ ਹੈ। ਇਹ ਫਿਰ ਕਾਹਦਾ ਕਰਕੇ ਵੋਟਾਂ ਇਹਨਾਂ ਨੂੰ ਪਾਈਆਂ? ਕਿਉਂ ਇਹਨਾਂ ਨੂੰ ਬਿਠਾਇਆ ਗਿਆ? ਇਹਨਾਂ ਨੂੰ ਕੇਵਲ ਰਿਬਨ ਕੱਟਣ ਲਈ ਬਿਠਾਇਆ ਗਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਲੋਕ ਜਿਹੜੇ ਆ ਸੜਕਾਂ 'ਤੇ ਆ ਕੇ ਆਪਣੇ ਸ਼ਹਿਰ ਦੀ ਸਫਾਈ ਵਾਸਤੇ ਗੁਹਾਰ ਲਾ ਰਹੇ ਆ, ਪਰ ਇਹ ਲੋਕ ਬੇਸ਼ਰਮ ਹੈ। ਮੈਂ ਪ੍ਰਧਾਨ ਜੀ ਦੇ ਨਾਲ ਸਲਾਹ ਕੀਤੀ ਹੈ ਕਿ ਅਸੀਂ ਅੱਗੇ ਤੋਂ ਇੱਕ ਵੱਡਾ ਇਕੱਠ ਰੱਖ ਕੇ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਮੰਗ ਕੇ ਅਸੀਂ ਸ਼ਹਿਰ ਵਿੱਚ ਇੱਕ ਵੱਡਾ ਪ੍ਰਦਰਸ਼ਨ ਕਰਾਂਗੇ, ਤਾਂ ਜੋ ਜ਼ਿੰਮੇਵਾਰ ਧਿਰਾਂ ਜਿਹੜੀਆਂ ਆਰਾਮ ਕਰ ਰਹੀਆਂ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਨਾਲ ਅਹਿਸਾਸ ਕਰਵਾਇਆ ਜਾਊਗਾ ਕਿ ਤੁਹਾਡੇ ਫਰਜ਼ ਕੰਮ ਕਰਨਾ ਬਣਦੇ ਸੀ, ਤੁਹਾਡੇ ਫਰਜ਼ ਕੇਵਲ ਰਿਬਨ ਕੱਟਣਾ ਨਹੀਂ ਸੀ। ਸੋ ਮੈਂ ਸ਼ਹਿਰ ਵਾਸੀਆਂ ਨੂੰ, ਮੁਹੱਲੇ ਵਾਸੀਆਂ ਨੂੰ,
ਤੁਹਾਡਾ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੇ ਕਿ ਪਬਲਿਕ ਦੇ ਨੁਮਾਇੰਦੇ ਆਪਣੀ ਨੈਤਿਕ ਜ਼ਿੰਮੇਵਾਰੀ ਇਹ ਭੁੱਲ ਗਏ ਹੈ।
ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਇੱਥੋਂ ਸਮਝ ਆ ਰਹੀ ਹੈ ਕਿ ਸ਼ਹਿਰ ਕੂੜੇ ਨਾਲ ਭਰਿਆ ਪਿਆ, ਸ਼ਹਿਰ ਗੰਦ ਨਾਲ ਭਰਿਆ ਪਿਆ। ਸ਼ਹਿਰ ਦੀਆਂ ਹਸਪਤਾਲ ਦੀਆਂ ਸੇਵਾਵਾਂ ਦੇਖ ਲਓ ਤੁਸੀਂ, ਸ਼ਹਿਰ ਦੇ ਬਾਜ਼ਾਰ ਦੇਖ ਲਓ ਤੁਸੀਂ, ਸ਼ਹਿਰ ਵਿੱਚ ਕੌਣ ਨੈਤਿਕ ਜ਼ਿੰਮੇਵਾਰੀ ਸਮਝਦਾ ਹੈ? ਸ਼ਹਿਰ ਤਾਂ ਲਵਾਰਸ ਹੋਇਆ ਪਿਆ ਹੈ। ਇੱਥੇ ਨਾ ਕੋਈ ਸਰਕਾਰ ਦਾ ਨੁਮਾਇੰਦਾ ਜ਼ਿੰਮੇਵਾਰੀ ਲੈਂਦਾ ਹੈ, ਨਾ ਇੱਥੇ ਦਾ MLA ਜ਼ਿੰਮੇਵਾਰੀ ਲੈਂਦਾ ਹੈ। ਇਹ ਲੋਕ ਜਾਣ ਤੇ ਜਾਣ ਕਿੱਥੇ? ਇੰਨੀ ਬਦਕਿਸਮਤੀ ਹੈ ਇਸ ਸ਼ਹਿਰ ਦੀ। ਇਹਨਾਂ ਨੇ ਪਿਛਲੇ 25 ਸਾਲ ਤੋਂ ਜਿਹੜੇ ਆਪਣੇ ਨੁਮਾਇੰਦੇ ਚੁਣੇ ਆ, ਉਹ ਕੋਈ ਕੰਮ ਨਹੀਂ ਕਰ ਰਿਹਾ। ਸੋ ਇਹ ਸ਼ਹਿਰ ਵਾਸੀ ਸਾਰੇ ਅਸੀਂ ਇਕੱਠੇ ਹੋ ਕੇ ਅਗਲਾ ਐਕਸ਼ਨ ਪਲਾਨਾਂਗੇ, ਜਿਹਦੇ ਵਿੱਚ ਅਸੀਂ ਇੱਕ ਵੱਡਾ ਐਕਸ਼ਨ ਕਰਕੇ ਇਹਨਾਂ ਨੂੰ, ਜ਼ਿੰਮੇਵਾਰ ਲੋਕਾਂ ਨੂੰ ਅਸੀਂ ਇਹਨਾਂ ਵਾਰਡਾਂ ਦੇ ਜਿਹੜੇ ਲੋਕ ਆ ਉਹਨਾਂ ਤੋਂ ਹੀ ਇਹਨਾਂ ਨੂੰ ਗੱਦੀਆਂ ਤੋਂ ਲਹਾਵਾਂਗੇ। ਇਹਨਾਂ ਨੂੰ ਪਤਾ ਲੱਗੇ ਅਸੀਂ ਅਸਫਲ ਹੋਏ ਆ ਤੇ ਲੋਕਾਂ ਨੇ ਅਸਫਲ ਕਰ ਦਿੱਤਾ ਹੈ। ਧੰਨਵਾਦ।